ਆ ਪਹਾੜੀ ਹਲਦੀ ਇੱਕ ਤਾਂ ਜੀ, ਠੀਕ ਹੈ ਜੀ। ਇਹ ਕਿਹੜੀ ਰਵਾਇਤੀ ਹਲਦੀ ਹੁੰਦੀ ਆ, ਉਹ ਮੇਲੇ ਤੇ ਹੁਣ ਸੇਲ ਹੋ ਗਈ, ਖਤਮ ਹੋ ਗਈ ਜੀ। ਇਹਦਾ ਨਾ ਬਾਈ ਜੀ, ਇਹਦੇ 'ਚ ਤੇਲ ਦੀ ਮਾਤਰਾ ਜ਼ਿਆਦਾ ਆ ਜੀ। ਇਹ ਸਬਜ਼ੀ ਜਿਵੇਂ ਘਰੇ ਆਪਾਂ ਕੋਈ ਜੋੜ ਜਾੜ ਦੁਖਦੇ ਆ, ਸਬਜ਼ੀ ਸੁਬਜ਼ੀ ਬਣਾਉਣੀ ਆ, ਇਹਨੂੰ ਵੀ ਸਬਜ਼ੀ ਸਮਝ ਲੈਣਾ ਵੀ ਇਹ ਕੱਦੂ ਕੁੱਦੂ ਕਸ਼ ਕਰਨੀ ਸੌਖੀ ਆ। ਇਹਦਾ ਜਿਵੇਂ ਅਚਾਰ ਪਾਉਣਾ ਵੀ ਸੌਖਾ, ਵੀ ਇੱਕ ਸਾਰਾ ਹੀ ਛਿੱਲ ਲੈਣਾ ਉਹ। ਇਹ ਸਬਜ਼ੀ ਖਾਤਰ ਸਾਰਿਆਂ ਨਾਲੋਂ ਵਧੀਆ ਜੀ ਆਹ ਜਿਹੜੀ ਪਹਾੜੀ ਹਲਦੀ ਆ। ਤੇ ਇੱਕ ਆਹ ਅੰਬ ਹਲਦੀ ਆ ਜੀ। ਇਹ ਜਿਵੇਂ ਜੋੜਾਂ ਜੋੜਾਂ ਵੀ ਇਹ ਪੇਨ ਕਿਲਰ ਹੀ ਆ ਇੱਕ ਤਰ੍ਹਾਂ ਦਾ, ਇਹ ਕੁਦਰਤੀ ਪੇਨ ਕਿਲਰ ਆ, ਕੁਦਰਤੀ ਮੈਡੀਸਨ ਆ ਇਹ ਤਾਂ ਜੀ। ਇਹਦਾ ਬਸ ਤੁਸੀਂ ਹੁਣ ਜਿਵੇਂ ਉਹ ਉਹ ਜਿਹੜਾ ਫਿਰ ਵੀ ਸਟਰੀਟ ਆਰਟ ਆਉਂਦਾ, ਇਹਦਾ ਸਰੀਰ ਦਾ ਕੋਈ ਦਰਦ ਹੋਵੇ, ਕੋਈ ਮਰਜ਼ੀ ਦਰਦ ਹੋਵੇ, ਕਿਹੋ ਜਿਹਾ ਮਰਜ਼ੀ ਹੋਵੇ, ਉਹਨੂੰ ਨਹੀਂ ਛੱਡਦੀ। ਅੰਬ ਹਲਦੀ ਆ ਜੀ ਇਹ। ਆਪਾਂ ਇਹਦਾ ਬੀਜ ਵੀ ਦਿੰਦੇ ਆ, ਤਿੰਨੇ ਵੈਰਾਈਟੀਆਂ ਆਪਣੇ ਕੋਲੇ ਸੀਡ ਵਾਸਤੇ ਜੀ। ਵੀ ਫਾਰਮਰ ਆਪਦੀ ਘਰ, ਜਿਹੜੇ ਬੰਦੇ ਖੇਤੀ ਕਰਦੇ ਉਹ ਆਪਦੀ ਘਰ ਜੋਗੀ ਦਾ ਥੋੜ੍ਹੀ ਥੋੜ੍ਹੀ ਬੀਜਣ ਹਲਦੀ ਜੀ। ਆਪਾਂ ਬੀਜ ਵੀ ਬਹੁਤ ਵਾਜਬ ਰੇਟਾਂ 'ਤੇ ਦੇ ਰਹੇ ਆ ਵੀ ਲੋਕ ਬੀਜਣ ਤਾਂ ਸਹੀ। ਪਤਾ ਕੀ ਚੱਕਰ ਹੈ ਜੀ, ਜਿਹੜੀ ਫਿੰਗਰ ਹੈ ਜੀ, ਉਹ ਪ੍ਰੋਸੈਸਿੰਗ ਉਹਦੀ ਸੌਖੀ ਹੋ ਜਾਂਦੀ ਹੈ ਜੀ। ਤੇ ਤੁਸੀਂ ਮਦਰ ਰੂਟ ਲਾਓ, ਮਦਰ ਰੂਟ ਜਿਹੜੀ ਹੁੰਦੀ ਆ, ਉਹ ਮਦਰ ਰੂਟ ਹੋ ਗਿਆ, ਉਹ ਜੜ੍ਹ ਵਾਲਾ ਬੀਜ ਹੁੰਦਾ। ਜਿਹੜੀ ਹੁਣ ਮਦਰ ਰੂਟ ਦੀ ਤਾਂ ਇੱਕ ਤਾਂ ਪ੍ਰੋਸੈਸਿੰਗ ਔਖੀ ਹੁੰਦੀ ਆ, ਕਿਉਂਕਿ ਉਹਨੂੰ ਵੀ ਇੱਕ ਉਹਦੇ ਧਾਗੇ ਧੁੱਗੇ ਝਾੜਨੇ ਪੈਂਦੇ ਆ, ਇੱਕ ਉਹਦਾ ਥੋੜ੍ਹਾ ਜਿਹਾ ਪਾਊਡਰ ਕਾਲੋਂ 'ਚ ਬਣਦਾ। ਜਿਹੜੀ ਫਿੰਗਰ ਆ, ਉਹਦਾ ਪਾਊਡਰ ਨੰਬਰ ਵਨ ਕੁਆਲਿਟੀ ਬਣਦੀ ਫਿੰਗਰ ਦੀ ਬਾਈ ਜੀ। ਤੇ ਜਿਹੜਾ ਮਦਰ ਰੂਟ ਦਾ ਇੱਕ ਤਾਂ ਪਾਊਡਰ ਥੋੜ੍ਹੀ ਜਿਹੀ ਕੁਆਲਿਟੀ ਡਾਊਨ ਬਣਦੀ ਉਹਦੀ, ਤੇ ਇੱਕ ਬਾਈ ਜੀ ਉਹਦੀ ਲੇਬਰ ਕਾਸਟ ਬਹੁਤ ਪੈ ਜਾਂਦੀ ਆ ਸਾਫ਼ ਸੂਫ ਕਰਨ ਤੇ। ਵੀ ਫਿੰਗਰ ਦਾ ਵੀ ਪ੍ਰੋਸੈਸ ਵਾਸਤੇ ਫਿੰਗਰ ਰੱਖੋ ਤੇ ਬੀਜ ਬਿਜਾਈ ਵਾਸਤੇ ਆਪਾਂ ਨੂੰ ਮਦਰ ਰੂਟ ਲਾਉਣੀ ਚਾਹੀਦੀ ਹੈ ਜੀ। ਆਪ ਮਾਰਕੀਟਿੰਗ ਕਰਾਂਗੇ ਯਾਰ ਬਈ, ਸਭ ਤੋਂ ਵੱਡੀ ਗੱਲ ਆ, ਫੇਰ ਬਚਾਂਗੇ, ਠੀਕ ਆ। ਜੇ ਵਪਾਰੀ ਕੋਲ ਜਾ ਵੜਾਂਗੇ ਫਿਰ ਤਾਂ ਉਹਨੇ ਰੇਟ ਲਾਉਣਾ ਬਈ। ਜਦੋਂ ਆਪਾਂ ਇਹਦਾ ਸ- ਸਹੀ ਸਮਾਂ ਜਿਹੜਾ ਜੀ ਮਾਰਚ ਤੋਂ ਲੈ ਕੇ ਅਪ੍ਰੈਲ ਦੇ ਅਖੀਰ ਤੱਕ ਤੇ ਮਈ ਦੇ ਪਹਿਲੇ ਹਫ਼ਤੇ ਵੀ ਲਾ ਸਕਦੇ ਹੋ, ਵੀ ਉਦੋਂ ਗਾਂਹ ਲੇਟ ਹੁੰਦਾ, ਕਿਉਂਕਿ ਫਿਰ ਉਦੋਂ ਗਰਮੀ ਜ਼ਿਆਦਾ ਪੈਣ ਲੱਗ ਜਾਂਦੀ। ਆਪਾਂ ਮੰਡੀ 'ਚ ਵੇਚ ਕੇ ਆਉਣਾ ਕਿਤੇ, ਉਹਦੀ ਪ੍ਰੋਸੈਸ ਕਰ ਲਈ, ਪੈਕਿੰਗ ਕਰ ਲਈ, ਪਾਊਡਰ ਬਣਾ ਲਿਆ। ਦੇਖੋ ਜੀ ਇਹਦਾ ਇਹ ਹੁਣ ਇਹਦਾ ਸਾਢੇ ਤਿੰਨ ਸੌ ਰੁਪਏ ਕਿਲੋ ਹੈ ਜੀ। ਇਹਦਾ ਬਈ ਆਪਣੇ ਆ- ਜਿਹੜਾ ਹਲਦੀ ਦਾ ਅਚਾਰ ਪਾ ਲਿਆ ਉਹ ਹੋਰ ਰੇਟ ਹੈ ਜੀ। ਉਹਦੇ ਬਿਸਕੁਟ ਪਿੰਨੀਆਂ ਵੀ ਸੌ ਸਮਾਨ ਬਣਦਾ, ਉਹ ਤਾਂ ਆਪਣੇ ਤੇ ਆਪਦੇ ਸਿਰ ਤੇ ਬਈ। ਇਹ ਕੰਮ 'ਚ ਲੱਗ ਗਿਆ ਚਲੋ ਵੀ ਜਦੋਂ ਪ੍ਰੋਫਿਟ ਹੌਸਲਾ ਮਿਲਦਾ ਵਧੀਆ ਪ੍ਰੋਫਿਟ ਵੀ ਹੁੰਦਾ, ਆਪਾਂ ਹੋਰ ਹੌਸਲਾ ਵਧ ਜਾਂਦਾ ਬੰਦਾ, ਫਿਰ ਹੌਲੀ ਹੌਲੀ ਸਟੈਪ ਬਾਈ ਸਟੈਪ ਅੱਗੇ ਵਧ ਜਾਂਦਾ। ਵੀ ਕਿਸਾਨਾਂ ਨੂੰ ਇਹ ਆ ਵੀ ਇਕੱਲਾ ਹਲਦੀ ਦਾ ਕੰਮ ਨਾ ਸ਼ੁਰੂ ਕਰੋ, ਵੀ ਮਾੜਾ ਮੋਟਾ ਕੋਈ ਵੀ ਗੰਨੇ ਦਾ ਕੋਈ ਮਰਜ਼ੀ ਕੋਈ ਰਵਾਇਤੀ ਧੰਦਾ ਸ਼ੁਰੂ ਕਰਕੇ ਦੇਖੋ ਇੱਕ ਸਾਲ, ਥੋੜ੍ਹੇ ਲੈਵਲ ਤੋਂ ਸ਼ੁਰੂ ਕਰੋ। ਸਭ ਤੋਂ ਵੱਡੀ ਗੱਲ ਐ ਨਹੀਂ ਵੀ ਪਹਿਲੇ ਸਾਲ ਵੀ ਹੁਣ ਜੇ ਤੁਸੀਂ ਹੁਣ ਹਲਦੀ ਨਹੀਂ ਕਦੇ ਲਾਈ ਤੇ ਕਿੱਲਾ ਹਲਦੀ ਲਾ ਲਓ ਤੇ ਉਦੋਂ ਮੁੜ ਕੇ ਵੇਚੋ ਕਿੱਥੇ। ਆ ਪਹਾੜੀ ਹਲਦੀ ਇੱਕ ਤਾਂ ਜੀ, ਠੀਕ ਹੈ ਜੀ। ਇਹ ਕਿਹੜੀ ਰਵਾਇਤੀ ਹਲਦੀ ਹੁੰਦੀ ਆ, ਉਹ ਮੇਲੇ ਤੇ ਹੁਣ ਸੇਲ ਹੋ ਗਈ, ਖਤਮ ਹੋ ਗਈ ਜੀ। ਇਹਦਾ ਨਾ ਬਾਈ ਜੀ, ਇਹਦੇ 'ਚ ਤੇਲ ਦੀ ਮਾਤਰਾ ਜ਼ਿਆਦਾ ਆ ਜੀ। ਇਹ ਸਬਜ਼ੀ ਜਿਵੇਂ ਘਰੇ ਆਪਾਂ ਕੋਈ ਜੋੜ ਜਾੜ ਦੁਖਦੇ ਆ, ਸਬਜ਼ੀ ਸੁਬਜ਼ੀ ਬਣਾਉਣੀ ਆ, ਇਹਨੂੰ ਵੀ ਸਬਜ਼ੀ ਸਮਝ ਲੈਣਾ ਵੀ ਇਹ ਕੱਦੂ ਕੁੱਦੂ ਕਸ਼ ਕਰਨੀ ਸੌਖੀ ਆ। ਇਹਦਾ ਜਿਵੇਂ ਅਚਾਰ ਪਾਉਣਾ ਵੀ ਸੌਖਾ, ਵੀ ਇੱਕ ਸਾਰਾ ਹੀ ਛਿੱਲ ਲੈਣਾ ਉਹ। ਇਹ ਸਬਜ਼ੀ ਖਾਤਰ ਸਾਰਿਆਂ ਨਾਲੋਂ ਵਧੀਆ ਜੀ ਆਹ ਜਿਹੜੀ ਪਹਾੜੀ ਹਲਦੀ ਆ। ਤੇ ਇੱਕ ਆਹ ਅੰਬ ਹਲਦੀ ਆ ਜੀ। ਇਹ ਜਿਵੇਂ ਜੋੜਾਂ ਜੋੜਾਂ ਵੀ ਇਹ ਪੇਨ ਕਿਲਰ ਹੀ ਆ ਇੱਕ ਤਰ੍ਹਾਂ ਦਾ, ਇਹ ਕੁਦਰਤੀ ਪੇਨ ਕਿਲਰ ਆ, ਕੁਦਰਤੀ ਮੈਡੀਸਨ ਆ ਇਹ ਤਾਂ ਜੀ। ਇਹਦਾ ਬਸ ਤੁਸੀਂ ਹੁਣ ਜਿਵੇਂ ਉਹ ਉਹ ਜਿਹੜਾ ਫਿਰ ਵੀ ਸਟਰੀਟ ਆਰਟ ਆਉਂਦਾ, ਇਹਦਾ ਸਰੀਰ ਦਾ ਕੋਈ ਦਰਦ ਹੋਵੇ, ਕੋਈ ਮਰਜ਼ੀ ਦਰਦ ਹੋਵੇ, ਕਿਹੋ ਜਿਹਾ ਮਰਜ਼ੀ ਹੋਵੇ, ਉਹਨੂੰ ਨਹੀਂ ਛੱਡਦੀ। ਅੰਬ ਹਲਦੀ ਆ ਜੀ ਇਹ। ਆਪਾਂ ਇਹਦਾ ਬੀਜ ਵੀ ਦਿੰਦੇ ਆ, ਤਿੰਨੇ ਵੈਰਾਈਟੀਆਂ ਆਪਣੇ ਕੋਲੇ ਸੀਡ ਵਾਸਤੇ ਜੀ।
ਵੀ ਫਾਰਮਰ ਆਪਦੀ ਘਰ, ਜਿਹੜੇ ਬੰਦੇ ਖੇਤੀ ਕਰਦੇ ਉਹ ਆਪਦੀ ਘਰ ਜੋਗੀ ਤਾਂ ਥੋੜ੍ਹੀ ਥੋੜ੍ਹੀ ਬੀਜਣ ਹਲਦੀ ਜੀ। ਆਪਾਂ ਬੀਜ ਵੀ ਬਹੁਤ ਵਾਜਬ ਰੇਟਾਂ 'ਤੇ ਦੇ ਰਹੇ ਹਾਂ ਵੀ ਲੋਕ ਬੀਜਣ ਤਾਂ ਸਹੀ। ਪਤਾ ਕੀ ਚੱਕਰ ਹੈ ਜੀ, ਜਿਹੜੀ ਫਿੰਗਰ ਹੈ ਜੀ ਉਹ ਪ੍ਰੋਸੈਸਿੰਗ ਉਹਦੀ ਸੌਖੀ ਹੋ ਜਾਂਦੀ ਹੈ ਜੀ। ਤੇ ਤੁਸੀਂ ਮਦਰ ਰੂਟ ਲਾਓ, ਮਦਰ ਰੂਟ ਜਿਹੜੀ ਹੁੰਦੀ ਆ ਉਹ ਮਦਰ ਰੂਟ ਹੋ ਗਿਆ, ਉਹ ਜੜ੍ਹ ਵਾਲਾ ਬੀਜ ਹੁੰਦਾ। ਜਿਹੜੀ ਹੁਣ ਮਦਰ ਰੂਟ ਦੀ ਤਾਂ ਇੱਕ ਤਾਂ ਪ੍ਰੋਸੈਸਿੰਗ ਔਖੀ ਹੁੰਦੀ ਆ, ਕਿਉਂਕਿ ਉਹਨੂੰ ਵੀ ਇੱਕ ਉਹਦੇ ਧਾਗੇ ਧੁੱਗੇ ਝਾੜਨੇ ਪੈਂਦੇ ਆ, ਇੱਕ ਉਹਦਾ ਥੋੜ੍ਹਾ ਜਿਹਾ ਪਾਊਡਰ ਕਾਲੋਂ 'ਚ ਬਣਦਾ। ਜਿਹੜੀ ਫਿੰਗਰ ਆ ਉਹਦਾ ਪਾਊਡਰ ਨੰਬਰ ਵਨ ਕੁਆਲਿਟੀ ਬਣਦੀ ਫਿੰਗਰ ਦੀ ਬਾਈ ਜੀ। ਤੇ ਜਿਹੜਾ ਮਦਰ ਰੂਟ ਦਾ ਇੱਕ ਤਾਂ ਪਾਊਡਰ ਥੋੜ੍ਹੀ ਜਿਹੀ ਕੁਆਲਿਟੀ ਡਾਊਨ ਬਣਦੀ ਉਹਦੀ, ਤੇ ਇੱਕ ਬਾਈ ਜੀ ਉਹਦੀ ਲੇਬਰ ਕਾਸਟ ਬਹੁਤ ਪੈ ਜਾਂਦੀ ਆ ਸਾਫ਼ ਸੂਫ ਕਰਨ ਤੇ। ਵੀ ਫਿੰਗਰ ਦਾ ਵੀ ਪ੍ਰੋਸੈਸ ਵਾਸਤੇ ਫਿੰਗਰ ਰੱਖੋ ਤੇ ਬੀਜ ਬਿਜਾਈ ਵਾਸਤੇ ਆਪਾਂ ਨੂੰ ਮਦਰ ਰੂਟ ਲਾਉਣੀ ਚਾਹੀਦੀ ਹੈ ਜੀ। ਆਪ ਮਾਰਕੀਟਿੰਗ ਕਰਾਂਗੇ ਯਾਰ ਬਈ, ਸਭ ਤੋਂ ਵੱਡੀ ਗੱਲ ਆ, ਫੇਰ ਬਚਾਂਗੇ, ਠੀਕ ਆ। ਜੇ ਵਪਾਰੀ ਕੋਲ ਜਾ ਵੜਾਂਗੇ ਫੇਰ ਤਾਂ ਉਹਨੇ ਰੇਟ ਲਾਉਣਾ ਬਈ। ਜਦੋਂ ਆਪਾਂ ਇਹਦਾ ਸ- ਸਹੀ ਸਮਾਂ ਜਿਹੜਾ ਜੀ ਮਾਰਚ ਤੋਂ ਲੈ ਕੇ ਅਪ੍ਰੈਲ ਦੇ ਅਖੀਰ ਤੱਕ ਤੇ ਮਈ ਦੇ ਪਹਿਲੇ ਹਫ਼ਤੇ ਵੀ ਲਾ ਸਕਦੇ ਹੋ, ਵੀ ਉਦੋਂ ਗਾਂਹ ਲੇਟ ਹੁੰਦਾ, ਕਿਉਂਕਿ ਫਿਰ ਉਦੋਂ ਗਰਮੀ ਜ਼ਿਆਦਾ ਪੈਣ ਲੱਗ ਜਾਂਦੀ। ਆਪਾਂ ਮੰਡੀ 'ਚ ਵੇਚ ਕੇ ਆਉਣਾ ਕਿਤੇ, ਉਹਦੀ ਪ੍ਰੋਸੈਸ ਕਰ ਲਈ, ਪੈਕਿੰਗ ਕਰ ਲਈ, ਪਾਊਡਰ ਬਣਾ ਲਿਆ। ਦੇਖੋ ਜੀ ਇਹਦਾ ਇਹ ਹੁਣ ਇਹਦਾ ਸਾਢੇ ਤਿੰਨ ਸੌ ਰੁਪਏ ਕਿਲੋ ਹੈ ਜੀ। ਇਹਦਾ ਬਈ ਆਪਣੇ ਆ- ਜਿਹੜਾ ਹਲਦੀ ਦਾ ਅਚਾਰ ਪਾ ਲਿਆ ਉਹ ਹੋਰ ਰੇਟ ਹੈ ਜੀ। ਉਹਦੇ ਬਿਸਕੁਟ ਪਿੰਨੀਆਂ ਵੀ ਸੌ ਸਮਾਨ ਬਣਦਾ, ਉਹ ਤਾਂ ਆਪਣੇ ਦੇ ਆਪਦੇ ਸਿਰ ਤੇ ਬਈ। ਇਹ ਕੰਮ 'ਚ ਲੱਗ ਗਿਆ ਚਲੋ ਵੀ ਜਦੋਂ ਪ੍ਰੋਫਿਟ ਹੌਸਲਾ ਮਿਲਦਾ ਵਧੀਆ ਪ੍ਰੋਫਿਟ ਵੀ ਹੁੰਦਾ, ਆਪਾਂ ਹੋਰ ਹੌਸਲਾ ਵਧ ਜਾਂਦਾ ਬੰਦਾ, ਫਿਰ ਹੌਲੀ ਹੌਲੀ ਸਟੈਪ ਬਾਈ ਸਟੈਪ ਅੱਗੇ ਵਧ ਜਾਂਦਾ। ਵੀ ਕਿਸਾਨਾਂ ਨੂੰ ਇਹ ਆ ਵੀ ਇਕੱਲਾ ਹਲਦੀ ਦਾ ਕੰਮ ਨਾ ਸ਼ੁਰੂ ਕਰੋ, ਵੀ ਮਾੜਾ ਮੋਟਾ ਕੋਈ ਵੀ ਗੰਨੇ ਦਾ ਕੋਈ ਮਰਜ਼ੀ ਕੋਈ ਰਵਾਇਤੀ ਧੰਦਾ ਸ਼ੁਰੂ ਕਰਕੇ ਦੇਖੋ ਇੱਕ ਸਾਲ, ਥੋੜ੍ਹੇ ਲੈਵਲ ਤੋਂ ਸ਼ੁਰੂ ਕਰੋ। ਸਭ ਤੋਂ ਵੱਡੀ ਗੱਲ ਐ ਨਹੀਂ ਵੀ ਪਹਿਲੇ ਸਾਲ ਵੀ ਹੁਣ ਜੇ ਤੁਸੀਂ ਹੁਣ ਹਲਦੀ ਨਹੀਂ ਕਦੇ ਲਾਈ ਤੇ ਕਿੱਲਾ ਹਲਦੀ ਲਾ ਲਓ ਤੇ ਉਦੋਂ ਮੁੜ ਕੇ ਵੇਚੋ ਕਿੱਥੇ।